ਕਬੀਰਾ ਜਹਾ ਗਿਆਨ ਤਹ ਧਰਮ ਹੈ, ਜਹਾ ਝੂਠ ਤਹ ਪਾਪ, ਜਹਾ ਲੋਭ ਤਹ ਕਾਲ ਹੈ, ਜਹ ਖਿਮਾ ਤਹ ਆਪ।
ਕਬੀਰਾ ਜਹ ਗਿਆਨ
ਤਹ ਧਰਮ ਹੈ।
ਤਹ ਧਰਮ। ਧਰਮ ਉੱਥੇ ਜਿੱਥੇ ਗਿਆਨ ਹੈ। ਜਿੱਥੇ Gurbani ਦਾ ਗਿਆਨ ਪ੍ਰਗਟ ਹੁੰਦਾ ਉਹ ਧਰਮ ਹੈ, ਜਿੱਥੇ ਗਿਆਨ ਨਹੀਂ ਪ੍ਰਗਟ ਹੁੰਦਾ ਉਹ ਧਰਮ ਹੀ ਨਹੀਂ ਹੈ। ਤਾਂ ਉੱਥੇ ਹੀਰਾ ਵਿਕਦਾ ਕੌਡੀ ਬਦਲੇ, ਕੌਡੀ ਬਦਲੇ ਹੀਰਾ ਵਿਕਦਾ ਹੈ। ਲੋਕਾਂ ਨੂੰ ਇਹ ਨਹੀਂ ਪਤਾ ਹੀਰਾ, ਹੀਰਾ ਪ੍ਰਗਟ ਤਾਂ ਕਰੇ ਕੋਈ। ਉਹ ਤਾਂ ਇੱਕ ਲਾਲ ਤੇ ਆ ਗਿਆ ਕਹਿੰਦੇ ਕੁਮ੍ਹਾਰ ਨੂੰ, ਰਾਹ 'ਚ ਡਿੱਗਾ ਹੋਇਆ। ਉਹਨੇ ਜਦ ਸਾਫ ਜਿਹਾ ਧੂੜ ਜਿਹੀ ਲਾਈ, ਉਹਨੂੰ ਵਧੀਆ ਲੱਗਿਆ ਮਣਕਾ ਜਾਂ ਉਹਨੂੰ ਕੀ ਪਤਾ ਲਾਲ ਹੈ, ਉਹ ਵਿਚਾਰੇ ਨੂੰ ਕੀ ਪਤਾ ਸੀ। ਉਹਨੇ ਆਪਣੇ ਗਧੇ ਦੇ ਗਲ 'ਚ ਪਾਤਾ। ਉਹ ਹੁਣ ਗਧੇ ਦੇ ਗਲ 'ਚ ਪਊ, ਉਹਨੂੰ ਉਹਦੀ ਕੀਮਤ ਦਾ ਨਹੀਂ ਪਤਾ। ਕਿਸੇ ਨੂੰ ਕੀਮਤ ਦਾ ਪਤਾ ਸੀ। ਉਹਨੇ ਕਿਹਾ ਜੇ ਤਾਂ ਮੈਂ ਇਹ ਤੇ ਅਬ ਗਿਆ ਵੀ ਮੈਨੂੰ ਜਿਹੜਾ ਇਹਦਾ ਗਲ 'ਚ ਪਾਇਆ ਹੋਇਆ ਮਣਕਾ ਇਹ ਦੇ ਦੇ, ਇਹਨੂੰ ਸ਼ੱਕ ਪੈ ਜੂਗੀ। ਉਹ ਕਹਿੰਦਾ ਵੀ ਗਧਾ ਵੇਚਣਾ ਤਾਂ, ਉਹ ਕਹਿੰਦਾ ਨਾ ਭਈ ਇਹ ਤਾਂ ਮੈਂ ਵੇਚਣਾ ਨਹੀਂ, ਮੇਰਾ ਤਾਂ ਸਾਰਾ ਕਾਰੋਬਾਰ ਹੈ ਤੇ ਸਭ ਤੋਂ ਵਧੀਆ ਗਧਾ ਮੇਰਾ ਤਕੜਾ। ਕਹਿੰਦਾ ਤੂੰ ਜਿਹੇ ਜਿਹੇ ਤੈਨੂੰ ਚਾਰ ਗਧੇ ਲੈ ਲੈ, ਇੰਨੇ ਪੈਸੇ ਲੈ ਲੈ। ਕਹਿੰਦਾ ਅੱਛਾ, ਘੋੜਾ ਲੈ ਦਿੰਦਾ ਜਿਹੋ ਜਿਹਾ ਕਹੇ ਇਹਦੇ ਬਦਲੇ। ਗੱਲ ਕਰਕੇ ਕਿੰਨੇ ਪੈਸੇ ਲੈਣੇ ਨੇ। ਉਹ ਜੇ 10 ਰੁਪਏ ਦਾ ਕਹਿੰਦਾ ਤਾਂ ਕਹਿੰਦਾ ਵੀ 50 ਰੁਪਏ ਦੇ ਦਿਓ, ਕਹਿੰਦਾ ਚੱਕ। ਉਹਨੇ ਕਿਹਾ ਪਾਗਲ ਹੈ ਉਹ, ਜੌਹਰੀ ਸੀ। ਉਹਨੇ ਕਿਹਾ ਪਾਗਲ ਹੈ। ਘੁਮਾਰ ਨੇ ਕਿਹਾ ਵੀ ਲਿਆ ਬਈ, ਲੈ ਜਾ ਜਾ। ਉਹ ਪਰੇ ਨੂੰ ਗਿਆ, ਉਹਨੇ ਉਹਦਾ ਚਾਕੂ ਨਾਲ ਵੱਢਿਆ, ਗਧਾ ਫੇਰ ਛੱਡਤਾ, ਗਧਾ ਫੇਰ ਘੁਮਾਰ ਦੇ ਆ ਰਲਿਆ। ਉਹ ਕਹਿੰਦਾ ਵੀ ਇਹ ਕੀ ਗੱਲ, ਉਹ ਗਧਾ ਕਹਿੰਦਾ ਭੱਜਿਆ ਹੋਣਾ ਉਹ ਤੇ, ਉਹਨੂੰ ਕੋਈ ਪਤਾ ਨਹੀਂ। ਇਹ ਤਾਂ ਵਣਜਣਹਾਰੇ ਬਾਹਰ ਆ, ਕੌਡੀ ਬਦਲੇ ਜਾਇਆ ਹੀਰਾ। ਉਹ ਜਿਹੜੀ ਚੀਜ਼ ਮੁੱਲ ਲਈ ਆ ਉਹ ਛੱਡਤੀ। ਜਿਹਨੂੰ ਕਦਰ ਹੈ ਨਾ,
ਹੀਰਾ ਚੜਿਆ ਨਾ ਮੁੱਲ।
ਉਹਨੇ ਉਹ ਜਿਹੜਾ ਉਹਨਾਂ ਨੇ ਗਾਇਆ ਨਾ, Kirtan ਕੀਤਾ, ਉਹਦਾ ਗਧਾ ਹੀ ਸੀ। ਤੇ ਉਹਨਾਂ ਨੇ ਬੋਲਿਆ ਉਹ ਖੋਤਾ ਹੀ ਸੀ, ਵਿੱਚ ਲਾਲ ਸੀ ਜਿਹੜਾ ਉਹ ਕੱਢ ਲਿਆ। ਜਿਹਨੂੰ ਲਾਲ ਦੀ ਕਦਰ ਨਹੀਂ, ਵਿੱਚ ਬੋਲਿਆ ਕੀ ਹੈ, ਜਿਹਨੂੰ ਉਹਦਾ ਗਿਆਨ ਦਾ ਨਹੀਂ ਪਤਾ Gurbani ਦੇ, ਤੇ ਮੁੱਲ ਤਾਂ ਗਿਆਨ ਦਾ ਪੈਣਾ ਸੀ। ਜਹ ਗਿਆਨ ਤਹ ਧਰਮ ਹੈ, ਜੇ ਗਿਆਨ ਨਹੀਂ ਤਾਂ ਸਾਰਾ ਖੋਤਾ ਹੀ ਉਹ ਧਰਮ ਹੈ ਖੋਤਿਆਂ ਦਾ, ਖੋਤਿਆਂ ਦਾ ਹੀ ਧਰਮ ਹੈ ਸਾਰਾ। ਬੋਲਣ ਵਾਲਾ ਵੀ ਖੋਤਾ, ਸੁਣਨ ਵਾਲੇ ਵੀ ਖੋਤੇ, ਅਕਲ ਤੋਂ ਖਾਰਜ।
Kirtan ਕਰਨ ਵਾਲੇ ਵੀ ਖੋਤੇ, ਸੁਣਨ ਵਾਲੇ ਵੀ ਖੋਤੇ, ਕਥਾ ਕਰਨ ਵਾਲੇ ਵੀ ਖੋਤੇ, ਕਥਾ ਸੁਣਨ ਵਾਲੇ ਵੀ ਖੋਤੇ, ਸਾਰੇ ਖੋਤੇ। ਜੇ ਗਿਆਨ ਹੈ ਨਹੀਂ, ਲੈ ਕੇ ਕੀ ਆਇਆ ਘਰ ਨੂੰ? ਕੁਝ ਵੀ ਨਹੀਂ। ਕੋਈ ਦੱਸੇ ਕੋਈ ਲੈ ਕੇ ਆਇਆ ਹੋਵੇ। ਲੈ ਕੇ ਤਾਂ ਗਿਆਨ ਆਉਣਾ ਸੀ। ਕਬੀਰ ਕਹਿੰਦਾ ਜਹ ਗਿਆਨ ਤਹ ਧਰਮ ਹੈ। ਜਿੱਥੇ ਗਿਆਨ ਮਿਲਦਾ ਧਰਮ ਉੱਥੇ ਹੈ, ਉੱਥੇ ਤੁਹਾਨੂੰ ਕੁਝ ਮਿਲਿਆ ਨਹੀਂ, ਮਿਲਿਆ ਹੀ ਕੱਖ ਨਹੀਂ। ਜਿਹੜਾ ਸੁਣਿਆ ਮਿਲਿਆ ਨਹੀਂ ਹੁੰਦਾ, ਸੁਣਨ ਵਿੱਚੋਂ ਮਿਲਦਾ ਕੁਝ। ਜੋ ਸੁਣਿਆ ਉਹਦੇ ਵਿੱਚੋਂ ਕੀ ਮਿਲਿਆ? ਸਕੂਲ 'ਚ ਬੱਚਾ ਕਾਲਜ ਜਾਂਦਾ, ਜੇ ਸੁਣਿਆ ਉਹਦੇ ਕੁਝ ਮਿਲਿਆ ਉਹਨੂੰ। ਜੇ ਸਮਝ ਨਹੀਂ ਆਇਆ, ਮਿਲਿਆ ਕੁਝ ਨਹੀਂ, ਫਿਰ ਗਿਆ ਸਕੂਲ ਗਿਆ ਨਾ ਗਿਆ ਬਰਾਬਰ, ਫਿਰ ਪਾਸ ਨਹੀਂ ਹੋ ਸਕਦਾ। ਉਹ ਕੁਝ ਲੈ ਕੇ ਆਇਆ, ਜੇ ਲੈ ਕੇ ਨਹੀਂ ਆ ਰਿਹਾ ਤਾਂ ਉਹਦਾ ਨਾ ਸਕੂਲ ਜਾਣਾ ਨਾ ਜਾਣਾ ਬੇਕਾਰ ਹੈ। ਇਹ 4 ਸਾਲ ਹੈ ਗੁਰੂ ਕੀ ਜਿਹੜੇ ਗੁਰਦੁਆਰੇ ਨੇ, ਜੇ ਤੋਂ ਮਿਲਦਾ ਨਹੀਂ ਕੁਛ, ਜੇ ਕੜਾਹ ਪ੍ਰਸ਼ਾਦ ਮਿਲਦਾ ਫਿਰ ਗਿਆ, ਫਿਰ ਖੋਤੇ ਵਾਲਾ ਸਰੀਰ, ਫਿਰ ਸਰੀਰ ਦੀ ਖੁਰਾਕ ਹੈ। ਜੇ ਗੁਰ ਪ੍ਰਸਾਦ ਨਹੀਂ ਮਿਲਿਆ, ਗਿਆਨ ਦਾ ਪ੍ਰਸਾਦ ਨਹੀਂ ਮਿਲਿਆ, ਤਾਂ ਉੱਥੇ ਗਿਆਨ ਹੈ ਨਹੀਂ। ਜੈ ਗਿਆਨ ਤਾਂ ਹੈ ਧਰਮ ਦੀ ਕੋਈ ਗੱਲ ਹੀ ਨਹੀਂ ਹੈ ਗੁਰਦੁਆਰਿਆਂ 'ਚ, ਗਿਆਨ ਹੈ ਨਹੀਂ।
ਧਰਮ ਹੈ।
ਫਿਰ ਜੇ ਧਰਮ ਨਹੀਂ ਹੋਊ ਫਿਰ ਉੱਥੇ ਕੀ ਹੋਊ? ਉੱਥੇ ਝੂਠ ਹੋਊਗਾ।
ਜਹਾਂ ਝੂਠ ਤੈ ਪਾਪ,
ਉਹਦੀ ਜਗ੍ਹਾ ਝੂਠ ਬੋਲਿਆ ਜਾਊਗਾ, ਝੂਠੀਆਂ ਕਹਾਣੀਆਂ ਸੁਣਾਈਆਂ ਜਾਣਗੀਆਂ ਸਾਰੀਆਂ ਹੀ। ਉੱਥੇ ਬੇਰੀ ਵਾਲੀ ਕਹਾਣੀ ਸੁਣਾਈ ਜਾਊ, ਲਾਲਚ ਵਾਲੀ। ਉੱਥੇ ਜੋੜਨਾ ਹੁਣ ਤੁਹਾਨੂੰ ਝੂਠ ਬੋਲ ਕੇ ਜੋੜਿਆ ਜਾਊਗਾ। ਜੈ ਝੂਠ ਤਾਂ ਹੈ ਪਾਪ, ਉੱਥੇ ਪਾਪ ਹੈ। ਫਿਰ ਉੱਥੇ ਦੁੱਖ ਭੰਜਣੀ ਬੇਰੀ ਦੀ ਗੱਲ ਆਊਗੀ ਨਹੀਂ, ਲੋਕਾਂ ਨੇ ਆਉਣਾ ਨਹੀਂ। ਉੱਥੇ ਝੂਠ ਬੋਲਿਆ ਜਾਊਗਾ ਤਾਂ ਧਰਮ ਚੱਲੂਗਾ। ਜਾਂ ਸੱਚ ਦੇ ਸਿਰ ਤੇ ਧਰਮ ਚੱਲਦਾ ਹੈ, ਜੇ ਸੱਚ ਨਾ ਹੋਵੇ ਫਿਰ ਝੂਠ ਦੇ ਸਿਰ ਤੇ ਚੱਲਦਾ। ਤੀ ਤਾਂ ਕੋਈ ਚੀਜ਼ ਹੈ ਨਹੀਂ, ਤੀ ਚੀਜ਼ ਦੱਸੋ ਕਿਹੜੀ ਹੈ। ਜਾਂ ਤਾਂ ਝੂਠ ਦੇ ਸਿਰ ਤੇ ਚੱਲੂ ਧਰਮ, ਜਾਂ ਸੱਚ ਦੇ ਸਿਰ ਤੇ ਚੱਲੂ। ਜੇ ਗਿਆਨ ਹੈ ਤਾਂ ਸੱਚ ਹੈ, ਨਹੀਂ ਤਾਂ ਫਿਰ ਝੂਠ ਹੈ। ਜੇ ਝੂਠ ਤਾਂ ਹੈ ਉਹ ਤੇ ਪਾਪ ਹੈ।
ਪਾਪ।
ਬਿਲਕੁਲ ਧਰਮ ਦੇ ਨਾਲ ਝੂਠ ਦਾ ਸੰਬੰਧ। ਇਸ ਕਰਕੇ ਸਾਡੀ ਬਾਣੀ ਸੱਚੀ ਬਾਣੀ ਹੈ, ਬਾਕੀ ਧਰਮ ਸਾਰੇ ਝੂਠੇ ਨੇ। ਸੱਚੀ ਬਾਣੀ ਨਾਲ ਰੱਖਣ ਦੀ ਕੀ ਲੋੜ ਸੀ? ਕੀ ਲੋੜ ਸੀ ਅਰਥ? ਸੱਚੀ ਬਾਣੀ ਰੱਖਣ ਦੀ ਲੋੜ ਕੀ ਸੀ? ਕੱਚੀ ਬਾਣੀ ਔਰ ਸੱਚੀ ਬਾਣੀ ਦਾ ਜ਼ਿਕਰ ਕਰਨ ਦੀ ਕੀ ਲੋੜ ਸੀ ਪੰਜਵੇਂ ਤੀਜੇ ਪਾਤਸ਼ਾਹ ਨੂੰ? ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀ ਅਸਰ ਬਾਣੀ ਕਹਿਣ ਦੀ ਕੀ ਲੋੜ ਸੀ? ਸਾਰਾ ਹੀ ਝੂਠ ਹੈ, ਗੁਰਦਾਸ ਦੀਆਂ ਵਾਰਾਂ ਸਾਰਾ ਹੀ ਝੂਠ ਹੈ। ਉੱਥੋਂ ਸਾਰੀ ਪਟੜੀ ਲਾਈ ਹੈ।
ਜਹ ਝੂਠ ਤਹ ਗੁਰਦਾਸ ਦੀਆਂ ਵਾਰਾਂ ਸਤਿਗੁਰ ਦੀ ਬਾਣੀ ਹੈ।
ਪਾਪ।
ਗੁਰਦਾਸ ਸਤਿਗੁਰ ਸੀ, ਕਿਉਂ ਵਾੜੀ ਤੁਸੀਂ? ਕਿਉਂ ਵਾੜੀ ਗੁਰਦੁਆਰੇ 'ਚ? ਸ਼ਰਾਰਤੀ ਸੀ, ਝੂਠੇ ਸੀ ਸਾਰੇ, ਸਾਰਾ ਝੂਠ ਨੰਗਾ ਹੋ ਗਿਆ। ਪਾਪ ਕੀਤਾ ਇਹਨਾਂ ਦੇ ਅੱਗੇ ਆ ਜਾਣਾ, ਆਏ ਗਿਆ ਅੱਗੇ। ਬੈਠੇ ਨੇ ਮੋਰਚੇ ਲਾਈ, ਹਰਿਆਣੇ 'ਚ ਵੀ ਬੈਠੇ ਨੇ, ਵੀ ਬੈਠੇ ਨੇ, ਦੇਖੋ ਕੀ ਹੁੰਦਾ। ਸਭ ਅੱਗੇ ਆ ਗਿਆ, ਸਭ ਢਹਿ ਢੇਰੀ ਹੋ ਜਾਣਾ ਇਹਨਾਂ ਦਾ ਝੂਠ, ਸਾਰੇ ਢਹਿ ਢੇਰੀ ਹੁੰਦਾ ਜਾਂਦਾ, ਰੋਜ਼ ਹੁੰਦਾ ਜਾਂਦਾ। ਆਪੇ ਮਰ ਜਾਣਾ ਝੂਠ ਨਾਲ ਲੜ ਕੇ, ਝੂਠ ਆਪੇ ਲੜ ਕੇ ਮਰ ਜਾਂਦਾ ਹੁੰਦਾ। ਝੂਠ ਅੱਗੇ ਮਿਸਾਂ ਨਹੀਂ ਗਈਆਂ ਇਹਨਾਂ ਦੀਆਂ, ਝੂਠ ਸੀ, ਸਭ ਆਪੇ ਚਲੇ ਗਈਆਂ। ਹਾਂਜੀ।
ਜਹਾਂ ਲੋਭ ਤੈ ਕਾਲ ਹੈ, ਜਹਾਂ ਖਿਮਾ ਤੈ ਆਪ।
ਹੁਣ ਜਿੱਥੇ ਝੂਠ ਹੁੰਦਾ, ਝੂਠ ਬੋਲਦਾ ਕਿਉਂ ਆਦਮੀ? ਸਵਾਲ ਇਹ ਹੈ। ਝੂਠ ਲੋਭ ਕਰਕੇ ਬੋਲਦਾ। ਜੇ ਧਰਮ ਨੂੰ ਧੱਦਾ ਬਣਾਉਣਾ ਤਾਂ ਝੂਠ ਬੋਲਣਾ ਪੈਣਾ। ਉਹ ਤੇ ਲੋਭ ਹੈ। ਜੇ ਲੋਭ ਹੈ ਤੇ ਮੌਤ ਵੀ ਹੈ ਨਾਲ। ਜਹ ਲੋਭ ਤਾਂ ਹੈ ਕਾਲ ਹੈ।
ਪਾਪ। ਕਾਲ ਹੈ, ਜਹਾਂ ਖਿਮਾ ਤੈ ਆਪ।
ਜਿੱਥੇ ਲੋਭ ਔਰ ਝੂਠ ਇਕੱਠੇ ਹੋ ਗਏ, ਉੱਥੇ ਕਾਲ ਆ ਵੜਿਆ।
ਆ ਗਿਆ।
ਕਾਲ ਆ, ਦੋਹਾਂ ਦਾ ਕਾਲ ਹੈ ਲਈ ਫਿਰ ਤਾਂ ਲੋਭ ਵੀ ਹੈ, ਝੂਠ ਵੀ ਹੈ। ਆ ਤਲਵਾਰਾਂ ਤਾਂ ਹੀ ਦੋਏ ਖਿੱਚੀ ਖੜੇ ਨੇ ਸਿੱਖ ਆਪਸ ਵਿੱਚ ਹੀ। ਕਾਲ ਹੁਣ ਬਣ ਕੇ ਆ ਗਿਆ ਇਹਨਾਂ ਦਾ ਝੂਠ ਆ ਲੋਭ, ਕਾਲ ਬਣ ਕੇ ਖੜਾ ਹੋ ਗਿਆ ਦੋਹਾਂ ਦਾ। ਇਹ ਕਾਲ ਦੇ ਰੂਪ ਚ ਖੜਾ। ਝੂਠਿਆਂ ਦਾ, ਲੋਭੀਆਂ ਦਾ ਕਾਲ ਕੀ ਹੁੰਦਾ? ਝੂਠ ਆ ਲੋਭ ਖੁਦੇ ਕਾਲ ਹੁੰਦਾ। ਜਹ ਲੋਭ ਤਹ
ਕਾਲ ਹੈ,
ਕਾਲ ਹੈ,
ਪਹਿਲਾਂ ਝੂਠ ਆਇਆ, ਫਿਰ ਲੋਭ ਆਇਆ, ਫਿਰ ਕਾਲ ਆ ਗਿਆ, ਤਹ ਕਾਲ ਹੈ।
ਜਾਂ ਝੂਠ ਤਾਂ ਹੈ ਪਾਪ।
ਜੈ ਖਿਮਾ, ਜਿੱਥੇ ਤਿਆਗ ਹੈ ਨਾ,
ਤੈ ਆਪ।
ਉੱਥੇ ਆ ਗਿਆ।
ਗੁਰਦੁਆਰਿਆਂ ਦਾ ਹੀ ਤਿਆਗ ਹੈ, ਝੂਠ ਦਾ ਹੀ ਤਿਆਗ ਹੈ, ਮਾਇਆ ਦਾ ਹੀ ਤਿਆਗ ਹੈ। ਸਿਰਫ ਕੀ ਹੈ? ਗਿਆਨ ਹੈ। ਗਿਆਨ ਦਾ ਤਿਆਗ ਨਹੀਂ, ਬਾਕੀ ਸਭ ਤਿਆਗ ਹੈ। ਜਿੱਥੇ ਗਿਆਨ ਨਾਲ ਜੁੜਿਆ ਹੋਇਆ ਤਿਆਗ ਹੈ, ਬਾਕੀ ਸਭ ਕੁਝ ਉੱਥੇ ਉਹ ਆਪ ਹੈ। ਜੈ ਖਿਮਾ
ਹੈ ਆਪ।
ਤੈ ਆਪ।
ਜਿੱਥੇ ਖਿਮਾ ਤਿਆਗ ਹੈ, ਉੱਥੇ ਉਹ ਆਪ ਹੈ। ਜਿੱਥੇ ਮਾਇਆ ਛੱਡਤੀ, ਹਉਮੈ ਛੱਡਤੀ, ਦੁਨੀਆ ਦੀ ਵਡਿਆਈ ਛੱਡਤੀ, ਝੂਠ ਛੱਡਤਾ, ਲੋਭ ਛੱਡਤਾ, ਉੱਥੇ ਕਾਲ ਨਹੀਂ ਹੁੰਦਾ, ਉੱਥੇ ਉਹ ਆਪ। ਜਿੱਥੇ ਕਾਲ ਨਹੀਂ, ਉੱਥੇ ਉਹ ਆਪ ਹੈ।
ਖਿਮਾ।
ਜਹ ਲੋਭ ਤਹ ਕਾਲ ਹੈ।
ਜਹਾਂ ਖਿਮਾ ਤੈ ਆਪ।
ਜਹ ਜੇ ਧਰਮ ਕਿੱਥੇ ਹੈ? ਧਰਮ ਦੇ ਵਿੱਚ ਆਪ ਹੋਣਾ ਚਾਹੀਦਾ ਉਹ। ਜਿੱਥੇ ਧਰਮ ਹੈ ਉੱਥੇ ਆਪ ਹੋਣਾ ਚਾਹੀਦਾ। ਪਰ ਧਰਮ ਦੀਆਂ ਦੋ ਕੈਟਾਗਰੀਆਂ ਦੱਸੀਆਂ ਨੇ ਇੱਥੇ ਇਹ ਸ਼ਲੋਕ ਦੇ ਵਿੱਚ। ਇੱਕ ਤਾਂ ਧਰਮ ਦੇ ਵਿੱਚ ਸਿੱਧਾ ਹੀ ਤਿਆਗ ਹੁੰਦਾ, ਧਰਮ ਤਿਆਗ ਨੂੰ ਕਹਿੰਦੇ। ਮਾਇਆ ਤਿਆਗਣੀ ਹੈ, ਸਰੀਰ ਤੱਕ ਵੀ ਤਿਆਗਣਾ, ਮਾਇਆ ਦਾ ਮੋਹ ਤਿਆਗਣਾ, ਮਾਇਆ ਸਰੀਰ ਵੀ ਮਾਇਆ, ਤਿਆਗ ਹੈ, ਖਿਮਾ ਹੈ। ਖਿਮਾ ਦਾ ਮਤਲਬ ਛੋੜ ਦੇਣਾ, ਛੱਡ ਦੇਣਾ, ਪਿੱਛੇ ਹਟ ਜਾਣਾ ਸਭ ਵਾਸਤੇ। ਜੇ ਗਿਆਨ, ਜੈ ਗਿਆਨ ਹੈ ਤਾਂ ਤਿਆਗ ਹੈ, ਜੇ ਗਿਆਨ ਨਹੀਂ ਤਾਂ ਤਿਆਗ ਨਹੀਂ ਹੈ। ਜੈ ਗਿਆਨ ਤਹ ਧਰਮ ਹੈ। ਪਹਿਲੀ ਗੱਲ ਇਹ ਕਹੀ, ਉੱਥੇ ਧਰਮ ਹੈ ਜਿੱਥੇ ਗਿਆਨ ਹੈ। ਜਿੱਥੇ Gurbani ਦਾ ਸਹੀ ਗਿਆਨ ਹੈ, ਧਰਮ ਉੱਥੇ ਰਹੂਗਾ, ਬਾਕੀ ਨਹੀਂ ਰਹਿਣਾ ਕਿਤੇ। ਔਰ ਜੇ ਗਿਆਨ ਨਹੀਂ ਹੈ, ਉੱਥੇ ਹੋ ਜਾਊਗਾ ਝੂਠ, ਉਹਦੀ ਜਗ੍ਹਾ ਝੂਠ ਲਊਗਾ, ਫਿਰ ਝੂਠ ਬੋਲੂਗਾ ਉਹ ਤਰ੍ਹਾਂ ਤਰ੍ਹਾਂ ਦੇ ਸਾਖੀਆਂ, ਕਰਾਮਾਤਾਂ, ਹੋਰ ਕੁਝ। ਜੈ
ਜਹਾਂ ਝੂਠ ਤਹ ਪਾਪ।
ਜਿਹਦਾ ਝੂਠ ਹੈ ਤੇ ਪਾਪ ਕਰ ਰਿਹਾ ਉਹ ਦੁਨੀਆ ਨੂੰ ਝੂਠ ਬੋਲ ਕੇ, ਝੂਠ ਤਾਂ ਹੈ ਹੀ ਪਾਪ, ਉਲਟੇ ਰਸਤੇ ਪਾ ਰਿਹਾ, ਅੰਨ੍ਹੇ ਕਰ ਰਿਹਾ, ਅੰਨ੍ਹੀ ਸ਼ਰਧਾ ਫੈਲਾ ਰਿਹਾ। ਜੈ ਝੂਠ ਤੈ ਇਹ ਵੀ ਹੈ ਧਰਮ ਦਾ ਹਿੱਸਾ।
ਪਾਪ।
ਜਿਹੜੀਆਂ ਕੱਚੀਆਂ ਮੱਤਾਂ ਨੇ, ਝੂਠੀਆਂ ਮੱਤਾਂ ਨੇ, ਇਹ ਕਰ ਰਹੀਆਂ ਨੇ, ਝੂਠ ਤੇ ਪਾਪ ਕਰ ਰਹੇ ਨੇ ਉਹ। ਹਿਰਨਾ ਬਾਜਾਂ ਤੇ ਸਿਕਦਾਰਾਂ,
ਲੋਭ ਤੈ ਕਾਲ ਹੈ।
ਹਿਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾਉ। ਇਹਨਾਂ ਨੇ ਥੋੜਾ ਜਿਹਾ ਗਿਆਨ ਹਾਸਲ ਕੀਤਾ, ਜਿਨ੍ਹਾਂ ਨੇ, ਹਿਰਨਾਂ ਨੇ, ਬਾਜਾਂ ਨੇ। ਹਿਰਨ ਔਰ ਬਾਜ ਨੂੰ ਪੜ੍ਹਾ ਲੈਂਦੇ ਨੇ, ਹਿਰਨ ਹਿਰਨ ਨੂੰ ਫਸਾਉਂਦਾ, ਬਾਜ ਬਾਜ ਨੂੰ ਫਸਾਉਂਦਾ। ਸਿਕਦਾਰਾਂ ਸਾਕਤਾਂ ਨੇ ਇੰਨਾ ਪੜ੍ਹਿਆ ਨਾ, ਥੋੜਾ ਜਿਹਾ ਗਿਆਨ ਲੈ ਲਿਆ। ਫਾਹੀ ਲੱਗੀ ਜਾਤ ਫਹਾਇਨ ਅੱਗੇ ਨਹੀਂ ਥਾਉ। ਭਰਮ ਜਾਲ 'ਚ ਫਸਾ ਰਹੇ ਨੇ ਲੋਕਾਂ ਨੂੰ, ਜਮ ਦੇ ਜਾਲ 'ਚ ਫਸਾ ਰਹੇ, ਉਲਟਾ ਉਪਦੇਸ਼ ਕਰਕੇ। ਇਹ ਦੋ ਕੈਟਾਗਰੀਆਂ ਨੇ ਧਰਮ ਦੀਆਂ। ਉਹ ਜਿਨ੍ਹਾਂ ਕੈਟਾਗਰੀਆਂ ਤੇ Gurbani ਅਟੈਕ ਕਰ ਰਹੀ ਹੈ, ਉਹ ਕੈਟਾਗਰੀਆਂ ਲੋਭ ਔਰ ਕਾਲ ਦਾ ਕਰ ਰਹੀਆਂ ਨੇ, ਲੋਭ ਕਰਕੇ ਝੂਠ ਬੋਲ ਰਹੀਆਂ ਨੇ। ਜਹ ਲੋਭ
ਤਹ ਕਾਲ ਹੈ।
ਝੂਠ ਦੇ ਨਾਲ ਲੋਭ, ਝੂਠ ਕਿਉਂ ਬੋਲਦਾ? ਲੋਭ ਕਰਕੇ ਬੋਲਦਾ, ਮਾਇਆ ਕਰਕੇ ਬੋਲਦਾ। ਜਹ ਲੋਭ ਤਹ ਕਾਲ ਹੈ, ਜੇ ਲੋਭ ਆ ਗਿਆ ਫਿਰ ਨਾਲ ਕਾਲ ਵੀ ਆ ਗਿਆ। ਕੂੜ ਨਿਖੁੱਟੇ ਨਾਨਕਾ ਓੜਕ
ਸੱਚ ਰਹੇ।
ਉਹਦਾ ਖਾਤਮਾ ਵੀ ਹੈ। ਵਿਚਾਰਧਾਰਾ ਕੋਈ ਹੋਵੇ, ਉਹਦਾ ਖਾਤਮਾ ਇੱਕ ਦਿਨ, ਉਹਦਾ ਪਰਦਾ ਝੂਠ ਦਾ ਨੰਗਾ ਹੋ ਜਾਣਾ। ਜਹ ਲੋਭ ਤਹ ਕਾਲ ਹੈ, ਜਹ ਖਿਮਾ ਪਰ ਜਿੱਥੇ ਖਿਮਾ ਹੈ ਨਾ, ਤਿਆਗ ਹੈ ਲੋਭ ਦਾ ਔਰ ਝੂਠ ਦਾ, ਉੱਥੇ ਹੀ ਆਪ ਰਹਿ ਜਾਣਾ ਸੱਚ ਨੇ, ਬਾਕੀ ਕਿਤੇ ਨਹੀਂ ਰਹਿਣਾ।
ਤਹ ਆਪ।
ਉਹਨੇ ਬਚਣਾ। ਜਿੱਥੇ ਗਿਆਨ ਹੈ ਉੱਥੇ ਧਰਮ ਹੈ, ਧਰਮ ਨੇ ਬਚਣਾ, ਬਾਕੀ ਬਚਣਾ ਕੁਛ ਨਹੀਂ। ਹਾਂਜੀ।